ਤੁਹਾਡੀ ਨਨਕਾਣਾ ਸਾਹਿਬ ਦੀ ਯਾਤਰਾ ਤੋਂ ਇਲਾਵਾ ਇੱਕ ਦੋ ਚੀਜ਼ਾਂ ਦਾ ਮੈਂ ਜ਼ਿਕਰ ਜ਼ਰੂਰ ਕਰਾਂਗਾ ਜੋ ਤੁਹਾਡੇ ਕੋਲ ਨਿਵੇਕਲਾ ਸੀ ਅਹਿਸਾਸ, ਆਮ ਸਿੱਖ ਯਾਤਰੂਆਂ 'ਚ ਨਹੀਂ ਹੁੰਦਾ। ਤੁਸੀਂ ਇਹਦੇ ਨਾਲੋਂ ਨਾਲ ਇੱਕ ਤਾਂ ਰਾਵਲਪਿੰਡੀ ਇਸਲਾਮਾਬਾਦ ਦੀ ਵੀ ਯਾਤਰਾ ਕੀਤੀ ਆ, ਜਿਹੜੀ ਸ਼ਾਇਦ ਤੁਹਾਡੀ ਯਾਤਰਾ ਦੇ ਵਿੱਚ ਇੱਕ ਨਵਾਂ ਐਡ ਔਨ ਸੀ, ਪਹਿਲਾਂ ਨਹੀਂ ਸੀ ਹੈਗਾ। ਫਿਰ ਤੁਸੀਂ ਉੱਥੋਂ ਦੇ ਮੰਦਰਾਂ ਨੂੰ ਵੀ ਦੇਖਿਆ। ਸੰਤਾਲੀ ਤੋਂ ਬਾਅਦ ਇਹ ਤਾਂ ਇੱਕ ਵੱਡਾ ਮਸਲਾ ਹੈਗਾ ਆ ਕਿ ਉੱਥੇ ਜਿੰਨੇ ਵੀ ਸਿੱਖ ਧਾਰਮਿਕ ਸਥਾਨ ਹੈਗੇ ਨੇ, ਉਹ ਕੁਝ ਵੱਡੇ ਧਾਰਮਿਕ ਸਥਾਨਾਂ ਤੋਂ ਇਲਾਵਾ ਬਹੁਤ ਸਾਰੇ ਖੰਡਰ ਬੇਆਬਾਦ ਪਏ ਨੇ। ਉਸੇ ਤਰ੍ਹਾਂ ਮੰਦਰਾਂ ਦਾ ਜ਼ਿਕਰ ਆ, ਕਿਉਂਕਿ ਉੱਥੇ ਹਿੰਦੂ ਘੱਟ ਗਿਣਤੀ ਨੇ, ਅਹਿਮਦੀਆ ਘੱਟ ਗਿਣਤੀ ਨੇ, ਸਿੱਖ ਘੱਟ ਗਿਣਤੀ ਨੇ, ਈਸਾਈ ਘੱਟ ਗਿਣਤੀ ਨੇ, ਅਤੇ ਫਿਰ ਉਹਨਾਂ ਥਾਵਾਂ ਦਾ ਰੱਖ ਰਖਾਵ ਜਾਂ ਉਹਨਾਂ ਦਾ ਜਿਹੜਾ ਹੈਗਾ ਆ ਆਰਟਿਸਟਿਕ ਸਿਗਨੇਚਰ ਦੇ ਤੌਰ 'ਤੇ ਉਹਨਾਂ ਦੀ ਕੀ ਮਹੱਤਤਾ ਆ ਉਸ ਲਿਹਾਜ਼ ਤੋਂ, ਅਤੇ ਫਿਰ ਉਹ ਸਾਡੇ ਧਾਰਮਿਕ ਸਥਾਨ ਨੇ ਉਸ ਲਿਹਾਜ਼ ਤੋਂ, ਤੁਸੀਂ ਉਹਨਾਂ ਉਹ ਮੰਦਰਾਂ ਦੀ ਓਬਜ਼ਰਵੇਸ਼ਨ ਆਪਣੀ ਜ਼ਰੂਰ ਸਾਡੇ ਨਾਲ ਸਾਂਝੀ ਕਰੋ।
ਦੇਖੋ, ਜਦੋਂ ਮੈਂ ਗਿਆ ਸੀਗਾ, ਮੈਂ ਇਹੀ ਸੋਚ ਕੇ ਗਿਆ ਸੀਗਾ ਵੀ ਮੌਕਾ ਲੱਗਿਆ ਤਾਂ ਵੀ ਮੈਂ ਉਹ ਮੰਦਰ ਲਾਹੌਰ ਦੇ ਜਾਂ ਜਿੱਥੇ ਜੋ ਵੀ ਮੰਦਰ ਮੈਨੂੰ ਦਿਖੇ, ਮੈਂ ਜ਼ਰੂਰ ਘੁੰਮਾਂਗਾ, ਜਾ ਕੇ ਆਵਾਂਗਾ।
ਠੀਕ ਆ,
ਉੱਥੇ ਦੋ ਚਾਰ ਚੀਜ਼ਾਂ ਹੈ ਜਿਹੜੀਆਂ ਪਾਕਿਸਤਾਨ ਸਰਕਾਰ ਨੇ ਦੁਬਾਰਾ ਇਸਲਾਮਾਬਾਦ ਲਾਗੇ ਦੇ ਸੈਦਪੁਰ ਪਿੰਡ ਨੂੰ ਦੁਬਾਰਾ ਆਬਾਦ ਕਰਨਾ ਸ਼ੁਰੂ ਕੀਤਾ ਹੈ।
ਓਕੇ,
ਉਹ ਪਿਛਲੀ ਸ਼ਾਇਦ ਇਮਰਾਨ ਖਾਨ ਸਰਕਾਰ ਤੋਂ ਹੀ ਉਹ ਸ਼ੁਰੂ ਸੀਗਾ। ਅਤੇ ਉਹ ਉੱਥੇ ਮਤਲਬ ਚਾਰ ਪੰਜ ਸੌ ਸਾਲਾਂ ਸਾਲ ਪੁਰਾਣੇ ਮੰਦਰ ਹੈਗੇ ਹੈ।
ਠੀਕ ਆ, ਓਕੇ
ਉਹ ਵੀ ਅਕਬਰ ਦੇ ਦੌਰ ਦੇ ਮੰਦਰ ਹੈ। ਇੱਥੇ ਰਾਜਾ ਮਾਨ ਸਿੰਘ ਸੀ ਕਛਵਾਹਾ, ਅਤੇ ਆਹ ਜਿਹੜਾ ਹਰੀਪੁਰ ਵਾਲਾ ਮਾਨਸੇਰਾ ਜਾਂ ਇਹ ਸਾਰੀ ਉਹ ਉਹਦੀ ਜਗੀਰ ਸੀ।
ਜੀ, ਠੀਕ ਆ,
ਤਾਂ ਇਹਦੇ ਆਸੇ-ਪਾਸੇ ਕਾਫੀ ਮੰਦਰ ਹਨ ਅਤੇ ਫਰੈਸਕੋ ਪੇਂਟਿੰਗ ਵਗੈਰਾ ਹਨ।
ਹੂੰ ਓਕੇ,
ਅਤੇ ਹੁਣ ਸਰਕਾਰ ਇਹਨਾਂ ਚੀਜ਼ਾਂ ਨੂੰ ਦੁਬਾਰਾ ਬਹਾਲ ਕਰ ਰਹੀ ਹੈ, ਦੁਬਾਰਾ ਆਬਾਦ ਕਰ ਰਹੀ ਹੈ ਅਤੇ ਉਹਨਾਂ 'ਤੇ ਪੈਸਾ ਵੀ ਖਰਚ ਕਰ ਰਹੀ ਹੈ।
ਓਕੇ,
ਦੂਜੀ ਗੱਲ ਇਹ ਹੈ ਵੀ ਮੰਦਰ ਜਿਹੜੇ ਬੰਦ ਪਏ ਆ, ਉਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਉੱਥੇ ਜੇ ਉਹ ਆਬਾਦੀ ਹੀ ਨਹੀਂ ਹੋਊਗੀ ਭਾਈਚਾਰੇ ਦੀ, ਤਾਂ ਉਹ ਸੁੰਨੇ ਹੋ ਜੂਗੇ।
ਹੂੰ ਬਿਲਕੁਲ।
ਤਾਂ ਹੁਣ ਜਦ ਜਿੱਦਾਂ ਕਿ ਆਪਾਂ ਲਾਹੌਰ 'ਚ ਘੁੰਮੇ, ਲਾਹੌਰ ਦੇ ਵਿੱਚ ਬਿਆਲੀ ਮੰਦਰ ਹਨ ਇਸ ਟਾਈਮ, ਅਤੇ ਉਹਨਾਂ ਵਿੱਚੋਂ ਫੰਕਸ਼ਨਲ ਦੋ ਹੀ ਮੰਦਰ ਹਨ।
ਹੂੰ
ਇਹਦਾ ਵੱਡਾ ਕਾਰਨ ਇਹ ਹੈ ਕਿ ਲਾਹੌਰ ਦੇ ਵਿੱਚ ਹਿੰਦੂ ਆਬਾਦੀ ਦਾ ਬਹੁਤ ਛੋਟਾ ਹਿੱਸਾ ਰਹਿੰਦਾ ਹੈ, ਤਕਰੀਬਨ ਦੋ ਤਿੰਨ ਸੌ ਘਰ ਵਾਲਮੀਕ ਭਾਈਚਾਰੇ ਦੇ ਹੀ ਹਨ, ਅਤੇ ਇਸੀ ਕਰਕੇ ਵਾਲਮੀਕ ਮੰਦਰ ਉੱਥੇ ਆਬਾਦ ਹੈ ਅੱਜ ਦੀ ਡੇਟ ਤੱਕ।
ਹੂੰ ਓਕੇ।
ਅਤੇ ਦੂਸਰਾ ਇਹ ਹੈ ਵੀ ਉਹਨਾਂ ਕੋਲ ਸਾਧਨ ਨਹੀਂ ਹਨ, ਤਾਂ ਇਸ ਕਰਕੇ ਮੰਦਰਾਂ ਦਾ ਰੱਖ ਰਖਾਵ ਜਿਹੜਾ ਔਕਾਫ ਬੋਰਡ ਕਰ ਰਹੀ ਹੈ।
ਹੂੰ ਓਕੇ।
ਅਤੇ ਹੌਲੀ ਹੌਲੀ ਉਹ ਸ਼ਾਇਦ ਕੋਸ਼ਿਸ਼ ਕਰ ਰਹੇ ਹੈ ਵੀ ਦੁਬਾਰਾ ਜਿਹੜੇ ਪੁਰਾਤਨ ਮੰਦਰ ਹੈ ਉਹਨਾਂ ਨੂੰ ਬਹਾਲ ਕੀਤਾ ਜਾਵੇ।
ਹੂੰ ਓਕੇ।
ਇੱਕ ਮੈਨੂੰ ਘੁੰਮਦੇ ਫਿਰਦੇ ਨੂੰ ਨਾ ਲਾਹੌਰ ਦੇ ਵਿੱਚ ਜਿੱਦਾਂ ਕ੍ਰਿਸ਼ਨ ਪੁਰਾ ਸੀਗਾ ਪਹਿਲਾਂ, ਅੱਜ ਕੱਲ੍ਹ ਇਸਲਾਮਪੁਰਾ ਹੈ।
ਓਕੇ।
ਉਹ ਅਨਾਰਕਲੀ ਦੇ ਕੋਲ ਕੀ ਹੈ। ਉੱਥੇ ਕਹਿੰਦੇ ਸ਼ੀਤਲਾ ਮੰਦਿਰ ਵੀ ਹੈ, ਹੱਲੇ ਵੀ ਹੈ। ਉਹ ਮੈਨੂੰ ਲੋਕ ਕਹਿੰਦੇ ਵੀ ਉੱਥੇ ਕੋਈ ਮਾਈ ਘੁੰਮਦੀ ਹੈ, ਵੀ ਲੋਕਾਂ ਦਾ ਵਿਸ਼ਵਾਸ ਹੈ ਵੀ ਉਹ ਕਹਿੰਦੀ ਹੈ ਵੀ ਇਸ ਕਰਕੇ ਕਹਿੰਦੇ ਵੀ ਅਸੀਂ ਮੰਦਿਰ ਨੂੰ ਛੇੜਦੇ ਨਹੀਂ।
ਠੀਕ ਹੈ। ਓਕੇ।
ਤਾਂ ਇਸ ਤਰ੍ਹਾਂ ਦੀ ਲੋਕਧਾਰਾ ਦੇ ਲੋਕ ਯਕੀਨਾਂ 'ਚ ਵੀ ਹੱਲੇ ਵੀ ਹੈਗੇ ਆ, ਉੱਥੇ ਵੀ ਬੈਠੇ ਵੀ, ਇਸ ਕਰਕੇ ਕਾਫੀ ਮੰਦਿਰ ਹੱਲੇ ਵੀ ਖੜ੍ਹੇ ਪਏ ਹੈ।
ਹੂੰ।
ਦੂਜਾ ਇੱਕ ਪ੍ਰੋਪੇਗੈਂਡਾ ਇਹ ਵੀ ਹੁੰਦਾ ਹੈ ਕਿ ਉੱਥੇ ਜੀ ਮਤਲਬ ਵੱਡੀ ਆਬਾਦੀ ਕਨਵਰਟ ਹੋ ਗਈ। ਦੇਖੋ, ਕਨਵਰਜਨ ਹੈਗਾ, ਪਰ ਉਹ ਜਿਸ ਤਰ੍ਹਾਂ ਦਾ ਦੱਸਦੇ ਆ ਇਸ ਤਰ੍ਹਾਂ ਦਾ ਨਹੀਂ ਹੈ।
ਹੂੰ।
ਅਸਲ 'ਚ ਜਿਹੜੀ ਵੱਡੀ ਹਿੰਦੂ ਆਬਾਦੀ ਸੀਗੀ ਉਹ ਈਸਟ ਪਾਕਿਸਤਾਨ ਦੇ ਵਿੱਚ ਸੀ, ਜਿਹੜਾ ਕਿ ਬੰਗਲਾਦੇਸ਼ ਹੈ।
ਹੂੰ। ਠੀਕ ਹੈ।
ਅਤੇ ਅੱਜ ਵੀ ਤੁਸੀਂ ਦੇਖੋਗੇ ਉਸੀ ਰੇਸ਼ੋ 'ਚ ਈਸਟ ਪਾਕਿਸਤਾਨ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਡੇਢ ਕਰੋੜ ਤੋਂ ਉੱਪਰ ਹਿੰਦੂ ਬੈਠੇ, ਡੇਢ ਤੋਂ ਦੋ ਕਰੋੜ।
ਓਕੇ।
ਉਹ ਵੱਡਾ ਹਿੱਸਾ ਜਿਹੜਾ ਸੀਗਾ ਦੋਹਾਂ ਪਾਕਿਸਤਾਨਾਂ ਦੇ ਵਿੱਚ, ਪੂਰਬੀ ਅਤੇ ਪੱਛਮੀ ਪਾਕਿਸਤਾਨ ਦੇ ਵਿੱਚ, ਉਹ ਪੂਰਬੀ ਪਾਕਿਸਤਾਨ ਦੀ ਆਬਾਦੀ ਮਿਲਾ ਕੇ ਹੁੰਦਾ ਸੀ।
ਠੀਕ ਹੈ।
ਪੱਛਮੀ ਪਾਕਿਸਤਾਨ ਦੇ ਵਿੱਚ ਜਿਹੜੀ ਹਿੰਦੂ ਆਬਾਦੀ ਸੀਗੀ ਉਹ ਸੀਗੀ ਸਿੰਧ 'ਚ।
ਓਕੇ।
ਅੱਜ ਵੀ ਉੱਥੇ ਪੰਜਾਹ ਸੱਠ ਲੱਖ ਦੇ ਲਾਗੇ ਜਾਂ ਉਸ ਤੋਂ ਵੱਧ ਹਿੰਦੂ ਬੈਠਾ ਹੈ।
ਓਕੇ।
ਅਤੇ ਆਪਾਂ ਦੇਖਦੇ ਹਾਂ ਕਿ ਜਿਹੜੇ ਗੁਰਦੁਆਰੇ ਵੀ ਹਨ ਉਹਨਾਂ ਦੇ ਵਿੱਚ ਵੀ ਵੱਡੇ ਤੌਰ 'ਤੇ ਸਿੰਧੀ ਸੰਗਤ ਆਉਂਦੀ ਹੈ। ਜਿਹੜੇ ਸਿੰਧੀ ਹਿੰਦੂ ਹਨ ਜਾਂ ਨਾਨਕਪੰਥੀ ਹਨ ਉਹ ਆ ਰਹੇ ਹਨ, ਉਹਨਾਂ ਕਰਕੇ ਕਾਫੀ ਗੁਰਦੁਆਰੇ ਅਤੇ ਮੰਦਰ ਆਬਾਦ ਵੀ ਬੈਠੇ ਹਨ।
ਹੂੰ। ਬਿਲਕੁਲ। ਹੂੰ।
ਅਤੇ ਜਿੱਥੇ ਆਬਾਦੀ ਨਹੀਂ ਹੋਏਗੀ, ਉਹ ਆਪਾਂ ਈਵਨ ਬਹੁਤੀ ਦੂਰ ਕੀ ਜਾਣਾ ਵੀ ਅੱਜ ਆਪਣੇ ਪਿੰਡਾਂ ਦੇ ਵਿੱਚ ਹੀ ਪ੍ਰਵਾਸ ਬਹੁਤ ਜ਼ਿਆਦਾ ਹੋ ਗਿਆ ਵੀ ਜਿੱਥੇ ਗੁਰਦੁਆਰੇ ਇਸ ਤਰ੍ਹਾਂ ਦੇ ਵੀ ਹਨ। ਮੈਂ ਉਹ ਲਾਹੌਰ ਦੇ ਵਿੱਚ ਸਿੰਘਾਂ ਸਿੰਘਣੀਆਂ ਦਾ ਗੁਰਦੁਆਰਾ ਦੇਖਿਆ, ਉੱਥੇ ਇੱਕ ਬੀਬੀ ਸ਼ਾਮ ਨੂੰ ਨਿਤਨੇਮ ਦੇ ਵਿੱਚੋਂ ਜਦੋਂ ਸੁੱਖ ਆਸਣ ਕਰ ਰਹੀ ਸੀ ਤਾਂ ਇਕੱਲੀ ਸੀ।
ਜੀ।
ਅਤੇ ਪਹਿਲੀ ਵਾਰ ਤਾਂ ਮੈਨੂੰ ਦੁੱਖ ਜਿਹਾ ਲੱਗਾ, ਪਰ ਮੈਂ ਉਸ ਚੀਜ਼ ਨੂੰ ਹੋਰ ਤਰ੍ਹਾਂ ਦੇਖਿਆ ਵੀ ਆਬਾਦੀ ਦਾ ਕ੍ਰਾਈਸਿਸ ਉੱਥੇ ਵੀ ਹੈ ਅਤੇ ਆਪਣੇ ਪਿੰਡਾਂ ਦੇ ਵਿੱਚ ਵੀ ਅੱਜ ਦੇ ਦੌਰ ਦੇ ਵਿੱਚ ਇਹੀ ਹਾਲਾਤ ਹੈ ਕਿ ਗੁਰਦੁਆਰੇ ਸੁੰਨੇ ਹਨ।
ਹੂੰ। ਬਿਲਕੁਲ। ਹੂੰ।
ਸੋ ਇੱਕ ਪਾਸੇ ਤਾਂ ਜਿਹੜੇ ਹੈਗੇ ਆ ਵੀ ਅਸੀਂ ਉਹ ਪੋਲੀਟੀਕਲ ਰੀਜ਼ਨਸ ਕਰਕੇ ਉੱਥੋਂ ਮਾਈਗ੍ਰੇਟ ਹੋਏ ਹਨ, ਅਤੇ ਹੁਣ ਦੇ ਦੌਰ ਦੇ ਵਿੱਚ ਪੰਜਾਬ ਦੇ ਵਿੱਚ ਵੀ ਤਾਂ ਆਪਾਂ ਕੋਲ ਜਦ ਸਭ ਕੁਛ ਹੈਗਾ ਵੀ ਹੈ ਤਾਂ ਆਪਾਂ ਮੁੜ ਤੋਂ ਪ੍ਰਵਾਸ ਵੱਲ ਹੀ ਜਾ ਰਹੇ ਹਨ, ਮੁੜ ਉਜਾੜੇ ਦੇ ਸ਼ਿਕਾਰ ਹੀ ਹੋ ਰਹੇ ਹਾਂ, ਮੁੜ ਪਿੰਡ ਸੁੰਨੇ ਪੈ ਰਹੇ ਹਨ।
ਹੂੰ। ਬਿਲਕੁਲ।
ਉਹ ਦੋਵਾਂ ਚੀਜ਼ਾਂ ਨੂੰ ਕੰਪੇਅਰ ਕਰਨ ਦੀ ਲੋੜ ਹੈ ਵੀ ਜਿੱਥੇ ਤੁਹਾਡੀ ਸਿਰਾਂ ਦੀ ਗਿਣਤੀ ਹੋਊਗੀ ਅਤੇ ਤੁਹਾਡਾ ਧਰਮ ਅਤੇ ਸੱਭਿਆਚਾਰ ਉੱਥੇ ਹੀ ਬਚ ਪਾਊਗਾ, ਨਹੀਂ ਤਾਂ ਸਾਂਭ ਸੰਭਾਲ ਦੇ ਵਿੱਚ ਲੋਕਾਂ ਤੋਂ ਬਿਨਾਂ ਔਖ ਆਵੇਗੀ ਹੀ।
ਹੂੰ। ਬਿਲਕੁਲ। ਹੂੰ।